ਫਿਲਮ ਦੀ ਸ਼ੁਰੂਆਤ ਦੇ ਵਿੱਚ ਅਸੀਂ ਇਰੀ ਨਾਮ ਦੀ ਕੁੜੀ ਨੂੰ ਦੇਖਦੇ ਹਾਂ, ਜਿਹਦੇ ਪਿੰਡੇ ਦੇ ਵਿੱਚੋਂ ਲਹੂ ਨਿਕਲ ਰਿਹਾ ਹੁੰਦਾ। ਉਹਦੇ ਪਿੱਛੇ ਪੁਲਿਸ ਵੀ ਲੱਗੀ ਹੁੰਦੀ ਹੈ। ਉਹ ਆਪਦੇ ਗੁਆਂਢੀਆਂ ਦੇ ਘਰੇ ਲੁਕਣ ਵਾਸਤੇ ਜਾਂਦੀ ਹੈ, ਪਰ ਉਹਨੂੰ ਪਤਾ ਹੁੰਦਾ ਵੀ ਇੱਥੇ ਵੀ ਉਹ ਸੇਫ ਨਹੀਂ ਹੈਗੀ। ਉਸ ਤੋਂ ਬਾਅਦ ਉਹ ਬੱਸ ਫੜ ਕੇ ਕਿਤੇ ਨਿਕਲ ਜਾਂਦੀ ਹੈ। ਪੁਲਿਸ ਉੱਥੇ ਪਹੁੰਚਦੀ ਉਸ ਤੋਂ ਪਹਿਲਾਂ ਉਹ ਨਿਕਲ ਚੁੱਕੀ ਸੀ। ਬੜੇ ਸੋਹਣੇ ਹੀ ਸ਼ਹਿਰ ਦੇ ਵਿੱਚ ਇੱਕ 'ਚ ਉਹ ਪਹੁੰਚ ਜਾਂਦੀ ਹੈ, ਜਿਹਦਾ ਨਾਂ ਸਾਊਥ ਪੋਲ ਹੁੰਦਾ। ਉਹ ਸ਼ਹਿਰ ਬਹੁਤ ਹੀ ਵਧੀਆ ਹੁੰਦਾ। ਉੱਥੇ ਉਹਨੂੰ ਇੱਕ ਜਗ੍ਹਾ ਕਿਰਾਏ ਦੇ ਉੱਤੇ ਮਿਲ ਜਾਂਦੀ ਹੈ ਤੇ ਉਹਨੂੰ ਉੱਥੇ ਨੌਕਰੀ ਵੀ ਮਿਲ ਜਾਂਦੀ ਹੈ। ਉਸ ਤੋਂ ਬਾਅਦ ਜਿਹੜੀ ਜਗ੍ਹਾ ਦੇ ਉੱਤੇ ਉਹ ਰੁਕੀ ਸੀਗੀ, ਉਹਦੀ ਹਾਲਤ ਆ ਜਿਹੜੀ ਖਰਾਬ ਹੁੰਦੀ ਹੈ। ਉਹਨੂੰ ਠੀਕ ਕਰਨ ਵਾਸਤੇ ਉਹ ਪੇਂਟ ਵਾਲੀ ਦੁਕਾਨ ਦੇ ਉੱਤੇ ਜਾਂਦੀ ਹੈ। ਉੱਥੋਂ ਆਪਦੇ ਜ਼ਰੂਰਤ ਦੀਆਂ ਸਾਰੀਆਂ ਚੀਜ਼ਾਂ ਉਹ ਲੈ ਕੇ ਵਾਪਸ ਆ ਜਾਂਦੀ ਹੈ ਤੇ ਅਗਲੇ ਦਿਨ ਉਹ ਫੇਰ ਉਹ ਪੇਂਟ ਵਾਲੀ ਦੁਕਾਨ ਦੇ ਉੱਤੇ ਜਾਂਦੀ ਹੈ, ਕਿਉਂਕਿ ਕੁਝ ਪੇਂਟ ਉਹਨੇ ਮੰਗਵਾਏ ਸੀ, ਉਹ ਅਗਲੇ ਦਿਨ ਆਉਣੇ ਸੀਗੇ। ਤੇ ਜਿਹੜਾ ਪੇਂਟ ਵਾਲੀ ਦੁਕਾਨ ਦਾ ਮਾਲਕ ਹੁੰਦਾ, ਉਹਦਾ ਨਾਮ ਐਲੈਕਸ ਹੁੰਦਾ। ਉਹਦੀ ਪਤਨੀ ਦੀ ਮੌਤ ਹੋ ਗਈ ਹੁੰਦੀ ਆ ਤੇ ਉਸ ਤੋਂ ਬਾਅਦ ਜਦੋਂ ਉਹ ਆਪਣੇ ਘਰ ਵਾਪਸ ਪਹੁੰਚਦੀ ਆ ਤਾਂ ਉਹਦੀ ਜਿਹੜੀ ਗੁਆਂਢਣ ਹੁੰਦੀ ਆ, ਉਹਦੇ ਘਰੇ ਦੇਖੀ ਜਾਂਦੀ ਹੁੰਦੀ ਆ। ਉਹ ਦੋਨੇ ਮਿਲਦੇ ਆ। ਉਹਦਾ ਨਾਮ ਜੋ ਹੁੰਦਾ। ਉਹ ਦੱਸਦੀ ਆ ਵੀ ਤੂੰ ਨਵੀਂ ਆਈ ਆ, ਮੈਨੂੰ ਇਹ ਲੱਗਦਾ ਵੀ ਤੂੰ ਆਪਦੀ ਜਿਹੜੀ ਭੱਜ ਦੌੜ ਭਰੀ ਜ਼ਿੰਦਗੀ ਆ ਉਹ ਤੋਂ ਜਿਵੇਂ ਕਹਦੀ ਵੀ ਅੱਕ ਗਈ, ਇਸ ਕਰਕੇ ਤੂੰ ਇੱਥੇ ਇਸ ਵਾਤਾਵਰਨ ਦੇ ਵਿੱਚ ਰਹਿਣ ਵਾਸਤੇ ਆਈ ਆ। ਉਹ ਕਹਿੰਦੀ ਵੀ ਹਾਂ, ਵੀ ਮੈਂ ਇਸੇ ਕਰਕੇ ਇੱਥੇ ਆਈ ਆ। ਉਸ ਤੋਂ ਬਾਅਦ ਉਹਨਾਂ ਦੋਨਾਂ ਦੀ ਦੋਸਤੀ ਹੋ ਜਾਂਦੀ ਆ ਤੇ ਉੱਥੇ ਇੱਕ ਔਰਤ ਉਹਨੂੰ ਦੱਸਦੀ ਆ ਵੀ ਜਿਹੜਾ ਐਲੈਕਸ ਆ, ਉਹਦੀ ਪਤਨੀ ਦੀ ਮੌਤ ਹੋਈ ਆ। ਉਸ ਤੋਂ ਬਾਅਦ ਜਦੋਂ ਤੂੰ ਉਹਦੀ ਦੁਕਾਨ ਦੇ ਵਿੱਚ ਗਈ ਤਾਂ ਇੱਥੋਂ ਪਹਿਲਾਂ ਉਹ ਅੱਜ ਤੱਕ ਕਦੇ ਵੀ ਖੁਸ਼ ਨਹੀਂ ਸੀ। ਤੇਰੇ ਨਾਲ ਉਹ ਥੋੜਾ ਬਹੁਤ ਹੱਸ ਖੇਡ ਕੇ ਗੱਲ ਕਰ ਰਿਹਾ ਸੀਗਾ, ਵੀ ਉਹਨੂੰ ਵਧੀਆ ਮਹਿਸੂਸ ਹੋਇਆ ਜਦੋਂ ਤੂੰ ਉਹਦੇ ਨਾਲ ਗੱਲਬਾਤ ਕੀਤੀ। ਤੇ ਉੱਥੇ ਜਿਹੜੀ ਲੇਡੀ ਉਹਨੂੰ ਇਹ ਸਾਰੀਆਂ ਗੱਲਾਂ ਕਹਿ ਰਹੀ ਹੁੰਦੀ ਆ, ਉੱਥੇ ਉਹ ਉਹਨੂੰ ਇਹ ਵੀ ਕਹਿੰਦੀ ਆ ਵੀ ਤੁਸੀਂ ਦੋਨੇ ਇੱਕ ਚੰਗਾ ਕਪਲ ਬਣ ਸਕਦੇ ਆ। ਉਸ ਤੋਂ ਬਾਅਦ ਉਹ ਉਹਦੀ ਗੱਲ ਦੇ ਉੱਤੇ ਜ਼ਿਆਦਾ ਧਿਆਨ ਨਹੀਂ ਦਿੰਦੀ। ਉਸ ਤੋਂ ਬਾਅਦ ਥੋੜੇ ਦਿਨਾਂ ਬਾਅਦ ਉਹਨੂੰ ਥੋੜੇ ਪੇਂਟਾਂ ਦੀ ਜ਼ਰੂਰਤ ਪੈਂਦੀ ਹੈ। ਜਦੋਂ ਫੇਰ ਉਸੇ ਦੁਕਾਨ ਦੇ ਉੱਤੇ ਆਪਣੇ ਡੱਬੇ ਚੱਕਣ ਜਾਂਦੀ ਆ ਤਾਂ ਡੱਬੇ ਕਾਫੀ ਭਾਰੀ ਹੁੰਦੇ ਆ। ਐਲੈਕਸ ਕਹਿੰਦਾ ਵੀ ਮੈਂ ਤੇਰੀ ਸਹਾਇਤਾ ਕਰ ਦਿੰਦਾ। ਉਹ ਕਹਿੰਦੀ ਵੀ ਨਹੀਂ, ਮੈਂ ਇਹਨਾਂ ਨੂੰ ਲੈ ਕੇ ਚਲੀ ਜਾਊਂਗੀ, ਪਰ ਉਹ ਡੱਬੇ ਸੱਚੀ ਮੁੱਚੀ ਬਹੁਤ ਭਾਰੀ ਸੀਗੇ। ਉਸ ਤੋਂ ਬਾਅਦ ਉਹ ਡੱਬਿਆਂ ਨੂੰ ਸਾਰਿਆਂ ਨੂੰ ਐਲੈਕਸ ਉਹਦੇ ਘਰ ਤੱਕ ਛੱਡ ਆਉਂਦਾ ਤੇ ਉਹਨੂੰ ਇਹ ਵੀ ਪਤਾ ਲੱਗਦਾ ਵੀ ਉਹਦਾ ਜਿਹੜਾ ਘਰ ਆ ਕਾਫੀ ਦੂਰ ਆ। ਉਸ ਰਾਤ ਨੂੰ ਉਹ ਕੀ ਕਰਦਾ, ਇੱਕ ਪੁਰਾਣੀ ਸਾਈਕਲ ਠੀਕ ਕਰਕੇ ਉਹਦੇ ਘਰ ਦੇ ਬਾਹਰ ਚਿੱਠੀ ਲਿਖ ਕੇ ਰੱਖਿਆ ਹੁੰਦਾ ਵੀ ਤੂੰ ਇਹ ਸਾਈਕਲ ਨੂੰ ਵਰਤ ਸਕਦੀ ਆ, ਵੀ ਤੇਰਾ ਘਰ ਆ ਜਿਹੜਾ ਸ਼ਹਿਰ ਤੋਂ ਕਾਫੀ ਦੂਰ ਆ। ਤੇ ਜਦੋਂ ਉਹਨੂੰ ਇਹ ਪਤਾ ਲੱਗਦਾ ਤਾਂ ਉਹ ਕਾਫੀ ਗੁੱਸਾ ਹੋ ਜਾਂਦੀ ਆ। ਉਹ ਸਾਈਕਲ ਐਲੈਕਸ ਦੇ ਕੋਲ ਲੈ ਕੇ ਜਾਂਦੀ ਆ ਤੇ ਉਹਨੂੰ ਕਹਿੰਦੀ ਆ ਵੀ ਅੱਜ ਤੋਂ ਬਾਅਦ ਕਦੇ ਵੀ ਰਾਤ ਦੇ ਵੇਲੇ ਮੇਰੇ ਘਰ ਦੇ ਕੋਲ ਨਜ਼ਰ ਤੂੰ ਨਾ ਆਈ। ਉਹ ਕਾਫੀ ਗੁੱਸਾ ਹੋ ਜਾਂਦਾ ਤੇ ਉਹ ਵੀ ਉੱਥੋਂ ਗੁੱਸੇ ਹੋ ਕੇ ਚਲੀ ਜਾਂਦੀ ਹੈ। ਉਸ ਤੋਂ ਬਾਅਦ ਜਿਹੜੀ ਉਹਦੀ ਗੁਆਂਢਣ ਹੁੰਦੀ ਹੈ ਜੋ, ਉਹਨੂੰ ਸਮਝਾਉਂਦੀ ਹੈ ਵੀ ਇਹ ਛੋਟਾ ਜਿਹਾ ਸ਼ਹਿਰ ਆ, ਇਹਦੇ ਵਿੱਚ ਸਾਰੇ ਲੋਕ ਇੱਕ ਦੂਜੇ ਦੀ ਸਹਾਇਤਾ ਕਰਦੇ ਨੇ, ਵੀ ਤੈਨੂੰ ਐਲੈਕਸ ਦੇ ਨਾਲ ਇੰਨੀ ਬਦਤਮੀਜ਼ੀ ਦੇ ਨਾਲ ਗੱਲ ਨਹੀਂ ਸੀ ਕਰਨੀ ਚਾਹੀਦੀ, ਵੀ ਉਹ ਤੇਰੀ ਸਹਾਇਤਾ ਕਰਨਾ ਚਾਹੁੰਦਾ ਸੀਗਾ। ਉਸ ਤੋਂ ਬਾਅਦ ਉਹਨੂੰ ਵੀ ਇਹ ਅਹਿਸਾਸ ਹੁੰਦਾ ਵੀ ਉਹਨੇ ਉਹਦੇ ਨਾਲ ਬੜੀ ਹੀ ਬਦਤਮੀਜ਼ੀ ਕੀਤੀ ਆ। ਉਸ ਤੋਂ ਬਾਅਦ ਅਗਲੇ ਦਿਨ ਉਹ ਐਲੈਕਸ ਦੇ ਕੋਲ ਦੁਕਾਨ ਤੇ ਜਾਂਦੀ ਹੈ। ਜਿਹੜਾ ਐਲੈਕਸ ਹੁੰਦਾ ਉਹ ਕਾਫੀ ਗੁੱਸੇ ਦੇ ਵਿੱਚ ਹੁੰਦਾ, ਪਰ ਉਹਦੀ ਨਾਰਾਜ਼ਗੀ ਛੇਤੀ ਹੀ ਖਤਮ ਹੋ ਜਾਂਦੀ ਆ। ਉਸ ਤੋਂ ਬਾਅਦ ਜਦੋਂ ਵਾਪਸ ਜਾਣ ਲੱਗਦੀ ਹੈ ਤਾਂ ਐਲੈਕਸ ਉਹਨੂੰ ਉਹ ਸਾਈਕਲ ਵੀ ਲੈ ਕੇ ਜਾਣ ਵਾਸਤੇ ਕਹਿ ਦਿੰਦਾ ਤੇ ਉਹ ਸਾਈਕਲ ਲੈ ਕੇ ਆਪਣੇ ਘਰ ਵੱਲ ਚਲੀ ਜਾਂਦੀ ਹੈ। ਦੂਜੇ ਪਾਸੇ ਸਾਨੂੰ ਇੱਕ ਪੁਲਿਸ ਦਾ ਅਫਸਰ ਦਿਖਾਇਆ ਜਾਂਦਾ, ਜੋ ਕਿ ਉਸ ਲੜਕੀ ਦਾ ਪਤੀ ਹੁੰਦਾ, ਤੇ ਉਹ ਪੁਲਿਸ ਦਾ ਜਿਹੜਾ ਅਫਸਰ ਹੁੰਦਾ ਉਹ ਕੇਟ ਨਾਮ ਦੀ ਕੁੜੀ, ਯਾਨੀ ਕਿ ਜਿਹਦਾ ਨਾਮ ਉਸ ਸ਼ਹਿਰ ਦੇ ਵਿੱਚ ਏਰੀ ਸੀਗਾ, ਉਹਨੇ ਨਵੇਂ ਸ਼ਹਿਰ ਦੇ ਵਿੱਚ ਆ ਕੇ ਆਪਣਾ ਨਾਮ ਕੇਟੀ ਰੱਖ ਲਿਆ ਸੀਗਾ, ਜਿਹਦੇ ਬਾਰੇ ਕਿਸੇ ਨੂੰ ਨਹੀਂ ਪਤਾ। ਉਹ ਉਹਨੂੰ ਬੁਰੀ ਤਰ੍ਹਾਂ ਭਾਲ ਰਿਹਾ ਹੁੰਦਾ, ਉਹ ਉਹਨੂੰ ਵਾਪਸ ਹਾਸਲ ਕਰਨਾ ਚਾਹੁੰਦਾ ਹੁੰਦਾ। ਦੂਜੇ ਪਾਸੇ ਜਿਹੜਾ ਐਲੈਕਸ ਹੁੰਦਾ ਤੇ ਕੇਟ ਹੁੰਦੀ ਹੈ, ਇਹਨਾਂ ਦੋਨਾਂ ਦੀ ਦੋਸਤੀ ਅੱਗੇ ਵੱਧ ਜਾਂਦੀ ਆ ਤੇ ਉਹ ਉਹਨੂੰ ਡੇਟ ਦੇ ਉੱਤੇ ਜਾਣ ਦੇ ਬਾਰੇ ਵੀ ਪੁੱਛ ਲੈਂਦਾ। ਉਸ ਤੋਂ ਬਾਅਦ ਉਹ ਉਹਨੂੰ ਆਪਣੀ ਜ਼ਿੰਦਗੀ ਦੇ ਬਾਰੇ ਦੱਸਦਾ ਵੀ ਮੇਰੀ ਪਤਨੀ ਦੀ ਮੌਤ ਹੋ ਗਈ ਤੇ ਇਹਨਾਂ ਹਾਲਾਤਾਂ ਦੇ ਵਿੱਚੋਂ ਮੈਂ ਗੁਜ਼ਰਿਆ, ਤੇ ਉਹ ਦੋਨੇ ਇੱਕ ਦੂਜੇ ਦੇ ਕਾਫੀ ਨਜ਼ਦੀਕ ਆ ਜਾਂਦੇ ਨੇ। ਤੇ ਉਸ ਤੋਂ ਬਾਅਦ ਉੱਥੇ ਮੌਸਮ ਆ ਜਿਹੜਾ ਉਹ ਖਰਾਬ ਹੋ ਜਾਂਦਾ ਤੇ ਉੱਥੇ ਬਾਰਿਸ਼ ਹੋਣ ਲੱਗ ਜਾਂਦੀ ਹੈ। ਉਸ ਤੋਂ ਬਾਅਦ ਉਹ ਇੱਕ ਰੈਸਟੋਰੈਂਟ ਦੇ ਵਿੱਚ ਦੋਨੇ ਕਮਰਾ ਬੁੱਕ ਕਰਦੇ ਨੇ। ਜਿਹੜਾ ਐਲੈਕਸ ਹੁੰਦਾ ਉਹ ਆਪਣੇ ਦੋਸਤ ਨੂੰ ਫੋਨ ਕਰਦਾ ਵੀ ਸਾਨੂੰ ਇੱਥੋਂ ਲੈ ਜਾ, ਉਹ ਪੁਲਿਸ ਦੇ ਵਿੱਚ ਹੁੰਦਾ। ਉਸ ਤੋਂ ਬਾਅਦ ਥੋੜੇ ਟਾਈਮ ਬਾਅਦ ਉਹ ਆ ਕੇ ਉਹਨਾਂ ਨੂੰ ਪਿਕ ਕਰਕੇ ਉੱਥੋਂ ਲੈ ਜਾਂਦਾ। ਜਿਹੜੀ ਕੇਟ ਹੁੰਦੀ ਆ ਉਹ ਕਾਫੀ ਡਰ ਚੁੱਕੀ ਹੁੰਦੀ ਆ ਉਹ ਤੋਂ, ਪਰ ਉਹਨੂੰ ਉਹਦੇ ਬਾਰੇ ਕੁਝ ਨਹੀਂ ਪਤਾ ਸੀਗਾ। ਉਸ ਤੋਂ ਬਾਅਦ ਜਿਹੜਾ ਐਲੈਕਸ ਹੁੰਦਾ ਇੱਕ ਦਿਨ ਉਹ ਪੁਲਿਸ ਸਟੇਸ਼ਨ ਦੇ ਵਿੱਚ ਜਾਂਦਾ ਗਾ ਆਪਣੇ ਦੋਸਤ ਨੂੰ ਮਿਲਣ ਦੇ ਵਾਸਤੇ। ਪੁਲਿਸ ਸਟੇਸ਼ਨ ਜਾਂਦਾ, ਉੱਥੇ ਉਹ ਜਿਹੜੀ ਕੇਟ ਹੁੰਦੀ ਆ ਜਿਹਦਾ ਨਾਮ ਅਸਲੀ ਇਰੀ ਹੁੰਦਾ, ਉਹਦੀ ਫੋਟੋ ਉੱਥੇ ਵਾਂਟਡ ਲਿਸਟ ਦੇ ਵਿੱਚ ਲੱਗੀ ਹੋਈ ਦੇਖ ਲੈਂਦਾ। ਉਹ ਆ ਕੇ ਕੇਟ ਨੂੰ ਪੁੱਛਦਾ ਵੀ ਤੂੰ ਸਾਨੂੰ ਧੋਖਾ ਦਿੱਤਾ, ਵੀ ਤੂੰ ਇੱਕ ਕਾਤਲ ਆ। ਤਾਂ ਉਹਨੇ ਸਾਰਾ ਦੱਸਿਆ ਵੀ ਜਿਹੜਾ ਮੇਰਾ ਪਤੀ ਆ ਉਹ ਪੁਲਿਸ ਦਾ ਅਫਸਰ ਆ ਤੇ ਉਹ ਬਿਨਾਂ ਗੱਲ ਤੋਂ ਮੈਨੂੰ ਤੰਗ ਪਰੇਸ਼ਾਨ ਕਰਦਾ ਸੀਗਾ, ਉਸ ਤੋਂ ਮੈਂ ਬੜੀ ਮੁਸ਼ਕਲ ਦੇ ਨਾਲ ਭੱਜ ਕੇ ਆਈ ਹਾਂ ਤੇ ਉਹਨੇ ਬਿਨਾਂ ਗੱਲ ਤੋਂ ਮੇਰਾ ਜਿਹੜਾ ਨਾਮ ਆ ਉਹ ਵਾਂਟਡ ਦੀ ਲਿਸਟ ਦੇ ਵਿੱਚ ਪਾਤਾ। ਦੂਜੇ ਪਾਸੇ ਸਾਨੂੰ ਅਫਸਰ ਵੀ ਦਿਖਾਇਆ ਜਾਂਦਾ ਜਿਹੜਾ ਉਹਨੂੰ ਭਾਲ ਰਿਹਾ ਹੁੰਦਾ, ਉਹਦਾ ਪਤੀ ਵੀ ਹੁੰਦਾ। ਉਹਦੇ ਵੱਡੇ ਅਫਸਰ ਉਹਨੂੰ ਕਹਿੰਦੇ ਆ ਵੀ ਕੇਟੀ ਨੇ ਕੁਝ ਵੀ ਨਹੀਂ ਕੀਤਾ, ਤੂੰ ਬਿਨਾਂ ਗੱਲ ਤੋਂ ਉਹਦਾ ਪਤੀ ਆ ਤੇ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੂੰ ਉਹਦਾ ਜਿਹੜਾ ਨਾਮ ਆ ਵਾਂਟਡ ਲਿਸਟ ਦੇ ਵਿੱਚ ਪਾ ਕੇ ਉਹਨੂੰ ਭਾਲੇਗਾ, ਵੀ ਇਦਾਂ ਤੂੰ ਨਹੀਂ ਕਰ ਸਕਦਾ। ਤੇ ਉਸ ਤੋਂ ਬਾਅਦ ਜਿਹੜਾ ਉਹ ਪੁਲਿਸ ਦਾ ਅਫਸਰ ਹੁੰਦਾ ਉਹਨੂੰ ਆਪਦੀ ਨੌਕਰੀ ਤੋਂ ਕੱਢ ਦਿੱਤਾ ਜਾਂਦਾ ਕਿਉਂਕਿ ਉਹ ਬਹੁਤ ਜ਼ਿਆਦਾ ਦਾਰੂ ਪੀਂਦਾ ਸੀਗਾ। ਉਸ ਤੋਂ ਬਾਅਦ ਜਿਹੜੀ ਉਹਦੀ ਗੁਆਂਢਣ ਹੁੰਦੀ ਹੈ ਜਿੱਥੇ ਇਰੀ ਪਹਿਲਾਂ ਆਪਦੀ ਜਾਨ ਬਚਾਉਣ ਦੇ ਵਾਸਤੇ ਭੱਜ ਕੇ ਗਈ ਸੀ, ਉਹਦੇ ਕੋਲ ਜਾਂਦਾ। ਉੱਥੇ ਕਿਸੇ ਤਰੀਕੇ ਦੇ ਨਾਲ ਉਹ ਫੋਨ ਨੰਬਰ ਹਾਸਲ ਕਰ ਲੈਂਦਾ ਜਿਹੜੇ ਫੋਨ ਨੰਬਰ ਤੋਂ ਕੇਟ ਨੇ ਆਪਦੀ ਗੁਆਂਢਣ ਨੂੰ ਫੋਨ ਕੀਤਾ ਸੀਗਾ। ਉਸ ਤੋਂ ਬਾਅਦ ਉਹਨੂੰ ਪਤਾ ਲੱਗ ਜਾਂਦਾ ਵੀ ਜਿਹੜੀ ਕੇਟੀ ਆ ਉਹ ਕਿਹੜੇ ਸ਼ਹਿਰ ਦੇ ਵਿੱਚ ਆ। ਉਹ ਉਹਦਾ ਪਿੱਛਾ ਕਰਦਾ ਹੋਇਆ ਉੱਥੇ ਚਲਿਆ ਜਾਂਦਾ ਤੇ ਉਹ ਉਹਨਾਂ ਦੇ ਰੈਸਟੋਰੈਂਟ ਦੇ ਵਿੱਚ ਪਹੁੰਚ ਜਾਂਦਾ। ਉੱਥੇ ਉਹਨਾਂ ਦੀ ਜਿਹੜੀ ਕੁੜੀ ਹੁੰਦੀ ਹੈ ਛੋਟੀ, ਉਹ ਬੈਠੀ ਹੁੰਦੀ ਆ। ਉਹ ਉਹਨੂੰ ਡਰਾਉਂਦਾ ਧਮਕਾਉਂਦਾ ਤੇ ਪੁੱਛਦਾ, ਉਹਦੀ ਫੋਟੋ ਦਿਖਾਉਂਦਾ ਕੇਟ ਦੀ ਵੀ ਤੂੰ ਆਹ ਕੁੜੀ ਨੂੰ ਦੇਖਿਆ ਤਾਂ ਨਹੀਂ। ਉਹ ਹੁੰਦੀ ਤਾਂ ਬੱਚੀ ਆ ਪਰ ਉਹ ਸਮਝ ਜਾਂਦੀ ਆ ਵੀ ਇਸ ਬੰਦੇ ਨੂੰ ਮੈਂ ਕੁਝ ਵੀ ਨਹੀਂ ਦੱਸਣਾ। ਉਸ ਤੋਂ ਬਾਅਦ ਇੱਕ ਵਾਰ ਉਹ ਉੱਥੋਂ ਚਲਾ ਜਾਂਦਾ ਤੇ ਉਹ ਉਹਨਾਂ ਦੀ ਫੈਮਿਲੀ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੰਦਾ। ਇੱਕ ਫੈਸਟੀਵਲ ਚੱਲ ਰਿਹਾ ਹੁੰਦਾ, ਉੱਥੇ ਕੇਟ ਤੇ ਐਲੈਕਸ ਤੇ ਸਾਰਾ ਪਰਿਵਾਰ ਇਕੱਠਾ ਹੁੰਦਾ। ਉੱਥੇ ਉਹ ਪੁਲਿਸ ਦਾ ਅਫਸਰ ਉਹ ਸਾਰਿਆਂ ਨੂੰ ਇਕੱਠਿਆਂ ਨੂੰ ਦੇਖ ਲੈਂਦਾ, ਉਹਨੂੰ ਕਾਫੀ ਬੁਰਾ ਲੱਗਦਾ ਪਰ ਉਸ ਟਾਈਮ ਉਹ ਉਹਨਾਂ ਦੇ ਸਾਹਮਣੇ ਨਹੀਂ ਜਾਂਦਾ। ਤੇ ਉਦੋਂ ਅਗਲੀ ਰਾਤ ਨੂੰ ਕੀ ਹੁੰਦਾ, ਜਿਹੜਾ ਐਲੈਕਸ ਹੁੰਦਾ ਉਹ ਆਪਦੇ ਦੋਸਤਾਂ ਦੇ ਨਾਲ ਇੰਜੋਏ ਕਰ ਰਿਹਾ ਹੁੰਦਾ, ਜਿਹੜੀ ਕੇਟ ਹੁੰਦੀ ਆ ਉਹ ਆਪਦੇ ਬੱਚਿਆਂ ਦੇ ਨਾਲ ਘਰੇ ਹੁੰਦੀ ਆ। ਜਿਹੜਾ ਪੁਲਿਸ ਦਾ ਅਫਸਰ ਹੁੰਦਾ ਪੂਰੀ ਦਾਰੂ ਪੀ ਕੇ ਉਹਨਾਂ ਦੇ ਘਰ ਦੇ ਬਾਹਰ ਆ ਜਾਂਦਾ ਤੇ ਜਿਹੜੀ ਕੇਟ ਹੁੰਦੀ ਆ ਉਹ ਸੌਂ ਰਹੀ ਹੁੰਦੀ ਆ। ਉਹਦੇ ਸੁਪਨੇ ਦੇ ਵਿੱਚ ਜਿਹੜੀ ਉਹਨਾਂ ਦੀ ਨੇਬਰ ਹੁੰਦੀ ਆ ਜੋ, ਉਹ ਆਉਂਦੀ ਆ ਤੇ ਉਹਨੂੰ ਦੱਸਦੀ ਆ ਵੀ ਤੁਹਾਡੇ ਬਾਰ ਦੇ ਵਿੱਚ ਤੇਰਾ ਪਤੀ ਹੈ ਜਿਹੜਾ ਉਹ ਬਹੁਤ ਜ਼ਿਆਦਾ ਸ਼ਰਾਬ ਪੀ ਕੇ ਖੜਾ ਹੈਗਾ। ਜਦੋਂ ਉਹ ਸੱਚਮੁੱਚ ਉੱਠ ਕੇ ਦੇਖਦੀ ਆ ਤਾਂ ਉਹ ਸੱਚਮੁੱਚ ਬਾਹਰ ਹੀ ਖੜਾ ਹੁੰਦਾ। ਉਸ ਤੋਂ ਬਾਅਦ ਜਿਹੜੀ ਕੇਟ ਹੁੰਦੀ ਆ ਉਹ ਆਪਣੇ ਪਤੀ ਦੇ ਨਾਲ ਗੱਲਬਾਤ ਕਰਨ ਦੇ ਵਾਸਤੇ ਘਰ ਤੋਂ ਬਾਹਰ ਆਉਂਦੀ ਆ। ਉਹ ਉਹਨੂੰ ਪਿਸਤੌਲ ਦਿਖਾ ਕੇ ਡਰਾਉਂਦਾ ਵੀ ਆ ਤੂੰ ਮੇਰੇ ਨਾਲ ਵਾਪਸ ਚੱਲ। ਉਹ ਕਹਿੰਦੀ ਵੀ ਹੁਣ ਆਪਣੇ ਰਸਤੇ ਅਲੱਗ-ਅਲੱਗ ਆ। ਉਹ ਉਹਦੀ ਪਿਸਤੌਲ ਤੋਂ ਨਹੀਂ ਡਰਦੀ ਤੇ ਅੰਦਰ ਜਾ ਕੇ ਦਰਵਾਜ਼ਾ ਬੰਦ ਕਰ ਲੈਂਦੀ ਆ। ਉਸ ਤੋਂ ਬਾਅਦ ਜਿਹੜਾ ਉਹ ਪੁਲਿਸ ਦਾ ਅਫਸਰ ਹੁੰਦਾ ਉਹਨਾਂ ਦੇ ਘਰ ਦੇ ਉੱਤੇ ਪੈਟਰੋਲ ਛਿੜਕਣ ਲੱਗ ਜਾਂਦਾ ਵੀ ਉਹ ਅੱਗ ਲਾਉਣਾ ਚਾਹੁੰਦਾ ਸੀਗਾ। ਜਿਹੜੀ ਕੇਟ ਹੁੰਦੀ ਆ ਉਹ ਇੱਕ ਵਾਰ ਬਾਹਰ ਆਉਂਦੀ ਆ ਤੇ ਉਹਦੇ ਨਾਲ ਜਾਣਬੁੱਝ ਕੇ ਡਰਾਮਾ ਕਰਦੀ ਆ ਵੀ ਮੈਂ ਤੇਰੇ ਨਾਲ ਵਾਪਸ ਚੱਲੂੰਗੀ, ਵੀ ਆਪਾਂ ਇੱਕ ਦੂਜੇ ਦੇ ਨਾਲ ਪਹਿਲਾਂ ਵਧੀਆ ਰਹਿੰਦੇ ਹੁੰਦੇ ਸੀਗੇ। ਉਸ ਤੋਂ ਬਾਅਦ ਉਹਨੂੰ ਧੱਕਾ ਦੇ ਕੇ ਪਾਣੀ ਵਿੱਚ ਸੁੱਟ ਦਿੰਦੀ ਆ। ਜਿਹੜਾ ਐਲੈਕਸ ਹੁੰਦਾ ਉਹ ਦੂਜੇ ਪਾਸੇ ਆਪਣੇ ਦੋਸਤਾਂ ਦੇ ਨਾਲ ਇੰਜੋਏ ਕਰ ਰਿਹਾ ਹੁੰਦਾ, ਉਹ ਉੱਥੇ ਪਟਾਕੇ ਚਲਾ ਰਹੇ ਹੁੰਦੇ ਆ। ਉਹਨਾਂ ਚੋਂ ਇੱਕ ਪਟਾਕਾ ਆ ਕੇ ਉਹਨਾਂ ਦੇ ਘਰ ਤੇ ਡਿੱਗਦਾ ਤੇ ਉੱਥੇ ਅੱਗ ਲੱਗ ਜਾਂਦੀ ਆ। ਜਿਹੜਾ ਕੇਟ ਦਾ ਪਤੀ ਹੁੰਦਾ ਉਹ ਪਾਣੀ ਦੇ ਵਿੱਚੋਂ ਨਿਕਲ ਕੇ ਉਹਨੂੰ ਉੱਥੇ ਫੜ ਲੈਂਦਾ ਤੇ ਦੂਜੇ ਪਾਸੇ ਜਿਹੜਾ ਐਲੈਕਸ ਹੁੰਦਾ ਉਹ ਕਿਸੇ ਤਰੀਕੇ ਦੇ ਨਾਲ ਆਪਦੀ ਜਿਹੜੀ ਬੱਚੀ ਹੁੰਦੀ ਆ ਉਹਨੂੰ ਉਸ ਅੱਗ ਦੇ ਵਿੱਚੋਂ ਬਚਾ ਲੈਂਦਾ। ਉਸ ਤੋਂ ਬਾਅਦ ਜਿਹੜਾ ਪੁਲਿਸ ਦਾ ਅਫਸਰ ਹੁੰਦਾ ਉਹ ਕਿਸੇ ਤਰੀਕੇ ਦੇ ਨਾਲ ਉਹ ਕੇਟ ਨੂੰ ਮਾਰਨਾ ਚਾਹੁੰਦਾ ਹੁੰਦਾ, ਪਰ ਕਿਸੇ ਤਰੀਕੇ ਦੇ ਨਾਲ ਜਿਹੜੀ ਕੇਟੀ ਹੁੰਦੀ ਆ, ਉਹ ਉਹਦੇ ਪਿਸਤੌਲ ਦੇ ਨਾਲ ਉਹਨੂੰ ਹੀ ਮਾਰ ਦਿੰਦੀ ਆ। ਉਸ ਤੋਂ ਬਾਅਦ ਅਗਲੇ ਦਿਨ ਜਿਹੜੀ ਅੱਗ ਹੁੰਦੀ ਆ, ਉਹ ਸ਼ਾਂਤ ਹੋ ਚੁੱਕੀ ਹੁੰਦੀ ਆ। ਉੱਥੇ ਐਂਬੂਲੈਂਸ ਆਉਂਦੀ ਆ ਤੇ ਜਿਹੜਾ ਉਹਨਾਂ ਦਾ ਘਰ ਹੁੰਦਾ, ਜਿਹੜੀ ਐਲੈਕਸ ਦੀ ਪਤਨੀ ਹੁੰਦੀ ਆ ਜਿਹਦੀ ਮੌਤ ਹੋ ਚੁੱਕੀ ਹੁੰਦੀ ਆ, ਉਹਦਾ ਇੱਕ ਕਮਰਾ ਹੁੰਦਾ। ਉਹਦੇ ਵਿੱਚ ਉਹਨਾਂ ਦੇ ਨਾਲ ਕੁਝ ਲੈਟਰ ਲਿਖੇ ਹੋਏ ਹੁੰਦੇ ਆ, ਜਿਹੜੇ ਉਹ ਕੁਝ ਸਮਾਂ ਆਉਣ ਤੋਂ ਪਹਿਲਾਂ ਨਹੀਂ ਖੋਲ੍ਹਣੇ ਸੀਗੇ। ਉਹ ਬਿਲਕੁਲ ਸੁਰੱਖਿਅਤ ਹੁੰਦੇ ਆ। ਐਲੈਕਸ ਉਹਨਾਂ ਲੈਟਰਾਂ ਨੂੰ ਲਿਆ ਕੇ ਕੇਟੀ ਨੂੰ ਦੇ ਦਿੰਦਾ ਤੇ ਜਦੋਂ ਉਹ ਪੜ੍ਹਦੀ ਆ ਤਾਂ ਉਹਦੀ ਪਤਨੀ ਦਾ ਲੈਟਰਾਂ ਦੇ ਵਿੱਚ ਇਹ ਲਿਖਿਆ ਹੁੰਦਾ ਵੀ ਜੇਕਰ ਐਲੈਕਸ ਤੇਰੇ ਨਾਲ ਆ ਤਾਂ ਉਹ ਤੈਨੂੰ ਬਹੁਤ ਪਿਆਰ ਕਰਦਾ, ਤੁਸੀਂ ਦੋਨੇ ਹਮੇਸ਼ਾ ਇਕੱਠੇ ਰਹੋ। ਤੇ ਉਸ ਤੋਂ ਬਾਅਦ ਜਦੋਂ ਉਹ ਉਹਨਾਂ ਦੇ ਵਿੱਚੋਂ ਉਹਦੀ ਫੋਟੋ ਦੇਖਦੀ ਆ ਤਾਂ ਜਿਹੜੀ ਉਹਦੀ ਇੱਥੇ ਨੇਬਰ ਸੀਗੀ, ਜਿਹਦਾ ਨਾਮ ਸੀਗਾ ਜੋ, ਉਹ ਫੋਟੋ ਉਹਦੀ ਹੁੰਦੀ ਆ। ਅਸਲ ਦੇ ਵਿੱਚ ਜਿਹੜੀ ਐਲੈਕਸ ਦੀ ਪਤਨੀ ਦੀ ਆਤਮਾ ਹੁੰਦੀ ਆ, ਉਹੀ ਕੇਟੀ ਦੀ ਗੁਆਂਢਣ ਬਣ ਕੇ ਰਹਿ ਰਹੀ ਹੁੰਦੀ ਆ। ਤੇ ਇਹ ਲੈਟਰ ਮਿਲਣ ਤੋਂ ਪਹਿਲਾਂ ਉਹ ਕੇਟ ਨੂੰ ਮਿਲ ਕੇ ਇਹ ਵੀ ਕਹਿੰਦੀ ਆ ਵੀ ਹੁਣ ਮੈਂ ਸ਼ਹਿਰ ਛੱਡ ਕੇ ਹਮੇਸ਼ਾ ਦੇ ਲਈ ਜਾ ਰਹੀ ਆ ਤੇ ਤੂੰ ਇੱਥੇ ਰਹੀਂ ਤੇ ਵਧੀਆ ਆਪਦੀ ਜ਼ਿੰਦਗੀ ਬਤੀਤ ਕਰੀਂ। ਅਸਲ ਦੇ ਵਿੱਚ ਇਹ ਹੁੰਦਾ, ਜਿਹੜਾ ਐਲੈਕਸ ਹੁੰਦਾ, ਉਹਦੀ ਪਤਨੀ ਦੀ ਆਤਮਾ ਹੁੰਦੀ ਆ, ਉਹਨੇ ਸਾਰੀ ਜ਼ਿੰਦਗੀ ਉਹਦਾ ਸਾਥ ਨਹੀਂ ਛੱਡਿਆ ਹੁੰਦਾ, ਪਰ ਉਹ ਉਹਨਾਂ ਦੇ ਸਾਹਮਣੇ ਵੀ ਨਹੀਂ ਆਈ ਹੁੰਦੀ ਤੇ ਹੁਣ ਉਹਨੂੰ ਵੀ ਮੁਕਤੀ ਮਿਲ ਚੁੱਕੀ ਹੁੰਦੀ ਆ ਤੇ ਉਹਨਾਂ ਦਾ ਪਰਿਵਾਰ ਵੀ ਕੰਪਲੀਟ ਹੋ ਗਿਆ ਹੁੰਦਾ। ਜੇਕਰ ਤੁਹਾਨੂੰ ਅੱਜ ਦੀ ਫਿਲਮ ਦੀ ਸਟੋਰੀ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਦਿਓ। ਧੰਨਵਾਦ।